ਹਾਂਜੀ, ਕੀ ਨਾਂ ਤੁਹਾਡਾ ਜੀ ਤੇ ਕਿਹੜਾ ਪਿੰਡ ਹੈ?
ਮੇਰਾ ਨਾਮ ਪਾਲ ਸਿੰਘ ਵਾ ਜੀ, ਮੈਂ ਜਾਮਾਰਾਏ ਪਿੰਡ ਦਾ ਵਾਂ, ਬਲਾਕ ਚੋਹਲਾ ਸਾਹਿਬ, ਜ਼ਿਲ੍ਹਾ ਤਰਨਤਾਰਨ, ਸਾਬਕਾ ਸਰਪੰਚ ਹਾਂ ਜੀ।
ਕੀ ਹੈ ਸਾਰਾ ਮਾਮਲਾ ਜਿਹੜਾ ਤੁਹਾਨੂੰ ਮੀਡੀਆ ਸਾਹਮਣੇ ਆਉਣਾ ਪਿਆ ਜੀ?
ਇਹ ਮਾਮਲਾ ਹੈ ਜੀ, ਸਾਡੇ ਪਿੰਡ ਦਾ ਜਿਹੜਾ ਸਰਪੰਚ ਬਣੀ ਹੈ ਹਰਜੀਤ ਕੌਰ, ਉਹਦੇ ਘਰ ਵਾਲਾ ਪਰਮਜੀਤ, ਉਹਨੇ ਡੀਡੀਪੀਓ ਸਾਹਿਬ ਦੇ ਦਫ਼ਤਰ ਜਾ ਕੇ ਤੇ ਕੁਝ ਸਾਡੇ ਖਿਲਾਫ ਪ੍ਰੋਪੋਗੰਡਾ ਕੀਤਾ ਵਾ, ਜਿਹੜਾ ਬਿਲਕੁਲ ਪੂਰੀ ਤਰ੍ਹਾਂ ਝੂਠ ਵਾ।
ਜੀ।
ਉਹ ਕਹਿੰਦਾ ਕਿ ਕਾਮਰੇਡ ਪਾਲ ਸਿੰਘ ਜਿਹੜਾ ਸਾਬਕਾ ਸਰਪੰਚ ਆ, ਇਹ ਮੈਂਬਰਾਂ ਨੂੰ ਰੋਕ ਰਿਹਾ। ਮੈਂ ਜਦੋਂ ਕਿ ਕਿਸੇ ਵੀ ਮੈਂਬਰ ਨੂੰ ਨਹੀਂ ਰੋਕਿਆ, ਮੈਂਬਰ ਆਪਣੀ ਮਰਜ਼ੀ ਦੇ ਨਾਲ ਜਿਹੜਾ ਉਹ ਨਹੀਂ ਜਾ ਰਹੇ। ਮੈਂਬਰਾਂ ਨੂੰ ਇਹਨਾਂ ਗਾਲੀ ਗਲੋਚ ਕੀਤੀਆਂ ਵਾ, ਉਹਨਾਂ ਨੂੰ ਧਮਕੀਆਂ ਦਿੱਤੀਆਂ, ਥ੍ਰੈਟ ਕੀਤਾ, ਇਸ ਕਰਕੇ ਉਹ ਮੈਂਬਰ ਨਹੀਂ ਜਾ ਰਹੇ। ਮੇਰਾ ਉਹਨਾਂ ਨਾਲ ਕੋਈ ਲੈਣਾ ਦੇਣਾ ਨਹੀਂਗਾ। ਮੇਰੇ ਉੱਤੇ ਇਹ ਨਜਾਇਜ਼ ਇਲਜ਼ਾਮ ਲਾ ਰਿਹਾ, ਝੂਠੇ ਇਲਜ਼ਾਮ ਲਾ ਰਿਹਾ ਵਾ, ਮੈਨੂੰ ਪਰੇਸ਼ਾਨ ਕਰਨ ਡਿਆ। ਇੱਕ ਇਹਨੇ ਕਿਹਾ ਕਿ ਮੇਰਾ ਪਿਓ ਨੂੰ ਟੈਨਸ਼ਨ ਹੋਈ ਆ, ਉਹਦਾ ਟੈਨਸ਼ਨ ਦੇ ਨਾਲ ਸਾਡੇ ਕੋਈ ਤਾਲੁਕਾਤ ਨਹੀਂਗਾ। ਟੈਨਸ਼ਨ ਇਹਦਾ ਪਹਿਲਾਂ ਹੀ ਪਿਓ ਬਿਮਾਰ ਵਾ, ਉਹ ਬਿਮਾਰ ਰਹਿ ਰਿਹਾ, ਉਹ ਪਹਿਲਾਂ ਵੀ ਸਰਪੰਚ ਰਹਿ ਚੁੱਕਾ, ਉਹਨੇ ਪਿੰਡ ਦਾ ਕੋਈ ਵਿਕਾਸ ਨਹੀਂ ਕੀਤਾ, ਕੋਈ ਪਿੰਡ ਦੇ ਵਿੱਚ ਗ੍ਰਾਂਟਾਂ ਆਈਆਂ ਜਿਹੜੀਆਂ ਉਹ ਲਾਈਆਂ ਨਹੀਂ, ਨਰੇਗਾ ਮਜ਼ਦੂਰਾਂ ਨੂੰ ਪੈਸੇ ਨਹੀਂ ਦਿੱਤੇ ਕੰਮ ਕਰਾ ਕਰਾ ਕੇ, ਅਤੇ ਉਹ ਨਰ ਆਪਣੀ ਜਿਹੜੀ ਸਾਰਾ ਕੁਝ ਜਿਹੜਾ ਛਵੀ ਨੂੰ ਬਚਾਉਣ ਵਾਸਤੇ ਲੋਕਾਂ ਨੂੰ ਗੁੰਮਰਾਹ ਕਰ ਰਿਹਾ ਵਾ, ਅਤੇ ਹੁਣ ਕਹਿ ਰਿਹਾ ਵੀ ਸਾਨੂੰ ਸਰਪੰਚੀ ਨਹੀਂ ਕਰਨ ਦਿੰਦੇ, ਜਦੋਂ ਕਿ ਮੇਰਾ ਸਰਪੰਚੀ ਦੇ ਨਾਲ ਕੋਈ ਲੈਣਾ ਦੇਣਾ ਨਹੀਂ। ਹਾਲਾਂਕਿ ਮੇਰੀ ਸਰਪੰਚੀ ਇਹਨਾਂ ਨੇ ਮੈਨੂੰ ਕਰਨ ਨਹੀਂ ਸੀ ਦਿੱਤੀ, ਪੰਜ ਸਾਲ ਰੋਕ ਛੱਡਿਆ। ਮੇਰਾ ਮੈਂਬਰ ਇਹਨਾਂ ਖਰੀਦਿਆ ਸੀ ਮੇਵਾ ਸਿੰਘ, ਅਤੇ ਮੇਰੀ ਪ੍ਰਬੰਧਕ ਧੱਕੇ ਨਾਲ ਲਵਾਇਆ ਸੀ, ਮੇਰੀ ਸਰਪੰਚੀ ਤੋੜੀ ਸੀ। ਮੈਂ ਸਰਪੰਚੀ ਜਿਹੜੀ ਉਹ ਬੜੇ ਜ਼ੋਰ ਦੇ ਨਾਲ ਐਸਸੀ ਕਮਿਸ਼ਨ ਨੂੰ ਸੱਦ ਕੇ ਹਾਈ ਕੋਰਟ ਜਾ ਕੇ ਅਤੇ ਫਿਰ ਮੈਂ ਆਪਣੀ ਜਿਹੜੀ ਆ ਇਹਨਾਂ ਦੇ ਨਾਲ ਇਹਨਾਂ ਦੇ ਪਰਚਾ ਹੋਇਆ ਸੀ, ਇਹਨਾਂ ਮੇਰੇ ਨਾਲ ਰਾਜ਼ੀਨਾਮਾ ਕੀਤਾ, ਫਿਰ ਮੇਰਾ ਇਹਨਾਂ ਦੋ ਸਾਲ ਕੰਮ ਚੱਲਣ ਦਿੱਤਾ, ਤਿੰਨ ਸਾਲ ਮੇਰੀ ਸਰਪੰਚੀ ਇਹਨਾਂ ਚੱਲਣ ਨਹੀਂ ਦਿੱਤੀ। ਪਰੇਸ਼ਾਨ ਮੈਨੂੰ ਕੀਤਾ ਵਾ ਇਹਨਾਂ ਦੇ ਕਾਰਨ ਕਰਕੇ। ਮਈ ਗਿਆਰਾਂ ਦੇ ਵਿੱਚ ਇਹਨਾਂ ਮੈਨੂੰ ਸਰਪੰਚੀ ਦੇ ਜਿਹੜੇ ਉਹ ਤਿੰਨ ਮੇਰੇ ਨਾਲ ਅੱਧੀ ਅੱਧੀ ਕੀਤੀ ਸੀ, ਉਹ ਚਾਰਜ ਦੇਣਾ ਸੀ। ਸਤਾਈ ਮਈ ਨੂੰ ਮੈਂ ਦੁਪਹਿਰੇ ਫੋਨ ਕੀਤਾ, ਮੈਂ ਇਹਨੂੰ ਕਿਹਾ ਵੀ ਮੇਰਾ ਸਰਪੰਚੀ ਦਾ ਟਾਈਮ ਲੰਘ ਗਿਆ, ਮੈਨੂੰ ਸਰਪੰਚੀ ਦਿਓ। ਇਹਨੇ ਮੈਨੂੰ ਗਾੜੀਓਂ ਗਾਲੀ ਗਲੋਚ ਕੀਤਾ ਵਾ, ਵੱਧ ਘੱਟ ਬੋਲਿਆ। ਮੇਰੇ ਘਰ ਦੀ ਮੇਰੇ ਕੋਲ ਖੜ੍ਹੀ ਸੀ, ਉਹਨੇ ਮੇਰੇ ਹੱਥ 'ਚੋਂ ਫੋਨ ਫੜ ਲਿਆ, ਮੈਨੂੰ ਕਹਿੰਦੀ ਰਹਿਣ ਦੇ, ਆਪਾਂ ਨੂੰ ਸਰਪੰਚੀ ਨਹੀਂ ਚਾਹੀਦੀ, ਆਪਾਂ ਤੂੰ ਤੂੰ ਮੈਂ ਮੈਂ ਨਹੀਂ ਕਰਨਾ। ਪਰ ਉਹ ਆਪ ਟੈਨਸ਼ਨ ਲੈ ਗਈ ਅਤੇ ਅਗਲੇ ਦਿਨ ਅਠਾਈ ਮਈ ਸੁਬਾਹ ਅੱਠ ਵਜੇ ਚਾਹ ਪੀਣ ਤੋਂ ਬਾਅਦ ਮੇਰੇ ਘਰ ਦੇ ਨੂੰ ਅਟੈਕ ਹੋ ਗਿਆ। ਇਹਨਾਂ ਦੀ ਟੈਨਸ਼ਨ ਨਾਲ ਜਿਹੜੀ ਮੈਨੂੰ ਸਰਪੰਚੀ ਨਹੀਂ ਦਿੱਤੀ, ਮੇਰੇ ਘਰ ਦੇ ਦੀ ਮੌਤ ਹੋ ਗਈ, ਜਿਹੜੀ ਮੌਤ ਦੇ ਜ਼ਿੰਮੇਵਾਰ ਕੁਲਦੀਪ ਸਿੰਘ ਅਤੇ ਇਹਦਾ ਪਰਿਵਾਰ ਆ। ਪਰ ਇਹ ਮੇਰੇ 'ਤੇ ਝੂਠਾ ਇਲਜ਼ਾਮ ਲਾ ਰਿਹਾ ਕਿ ਸਾਨੂੰ ਸਰਪੰਚੀ ਨਹੀਂ ਕਰਨ ਦਿੰਦਾ, ਮੇਰਾ ਪਿਓ ਟੈਨਸ਼ਨ ਦੇ ਵਿੱਚ ਆ। ਆਹ ਮੈਂ ਰਿਪੋਰਟ ਜਿਹੜੀ ਆ ਮੇਰੀ ਜੀ ਪਰੂਥੀ ਹਸਪਤਾਲ ਦੀ, ਇਹ ਮੇਰੀਆਂ ਤਿੰਨ ਨਾੜਾਂ ਜਿਹੜੀਆਂ ਬਲੌਕ ਸੌ ਪਰਸੈਂਟ ਏ। ਮੇਰਾ ਇਲਾਜ ਦੋਵਾਂ ਹਸਪਤਾਲਾਂ 'ਚੋਂ ਚੱਲ ਰਿਹਾ, ਪਰ ਇਹ ਮੈਨੂੰ ਧੱਕੇ ਦੇ ਨਾਲ ਪਰੇਸ਼ਾਨ ਕਰਨ ਡਏ ਆ। ਮੇਰਾ ਕੋਈ ਵੀ ਕਿਸੇ ਕਿਸਮ ਦਾ ਹੁਣ ਹਾਦਸਾ ਹੋਇਆ, ਪਹਿਲਾਂ ਮੇਰੇ ਘਰ ਵਾਲੀ ਇਹਨਾਂ ਨੇ ਟੈਨਸ਼ਨ ਦੇ ਨਾਲ ਮਾਰੀ ਆ, ਹੁਣ ਇਹ ਮੈਨੂੰ ਟੈਨਸ਼ਨ ਦੇ ਰਹੇ ਆ, ਜਦੋਂ ਕਿ ਮੇਰਾ ਸਰ ਇਹਦੇ ਨਾਲ ਕੋਈ ਲੈਣਾ ਦੇਣਾ ਨਹੀਂ ਮੈਂਬਰਾਂ ਦੇ ਨਾਲ। ਅਤੇ ਜੇਕਰ ਮੇਰਾ ਕੋਈ ਹਾਦਸਾ ਹੁੰਦਾ, ਉਹਦਾ ਜ਼ਿੰਮੇਵਾਰ ਪਰਮਜੀਤ ਸਿੰਘ, ਇਹਦਾ ਪਰਿਵਾਰ, ਇਹਦੇ ਨਾਲ ਇੱਕ ਹੋਰ ਤੁਰਿਆ ਫਿਰਦਾ ਵਾ ਗੁਰਭੇਜ ਸਿੰਘ, ਇਹਦੀ ਜਿਹੜੇ ਪੰਦਰਾਂ ਬੰਦੇ ਹੋਰ ਪਾਰਟੀ ਦੇ ਆ ਜਿਹੜੇ ਮੈਨੂੰ ਲਗਾਤਾਰ ਪਰੇਸ਼ਾਨ ਕਰਨ ਡਏ, ਮੈਨੂੰ ਅਪਸ਼ਬਦ ਵੀ ਬੋਲਦੇ ਆ ਅਤੇ ਮੈਨੂੰ ਲਗਾਤਾਰ ਧਮਕੀਆਂ ਵੀ ਫੋਨਾਂ ਰਾਹੀਂ ਵੀ ਦੱਸਦੇ ਆ, ਤੂੰ ਸਮਰਥਨ ਕਰਦੇ। ਮੇਰੇ ਮੁੰਡੇ ਨੂੰ ਵੀ ਘੇਰ ਕੇ ਪਰਮਜੀਤ ਸਿੰਘ ਨੇ ਇੱਕ ਦਿਨ ਰਸਤੇ ਵਿੱਚ ਕਿਹਾ, ਆਪਣੇ ਪਿਓ ਨੂੰ ਕਹੇ ਬਾਜ ਆ ਜਾ, ਨਹੀਂ ਤੇ ਸਾਡੇ ਵੱਲ ਸਾਡਾ ਸਮਰਥਨ ਕਰਦੇ, ਨਹੀਂ ਤੇ ਫਿਰ ਵੇਖ ਲਿਓ ਕੀ ਹੁੰਦਾ ਵਾ। ਇਸ ਕਰਕੇ ਇਹ ਮੈਨੂੰ ਲਗਾਤਾਰ ਹੀ ਪਰੇਸ਼ਾਨ ਕਰ ਰਹੇ ਆ।
ਕੀ ਮੰਗ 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 ਕੀ ਕਰਦੇ? ਕੀ ਮੰਗ ਕਰਦੇ ਜੀ?
ਮੈਂ ਮੰਗ ਕਰਦਾ ਜੀ, ਜਿੰਨਿਆਂ ਇਹਦੇ ਪਿਓ ਨੇ ਸਰਪੰਚੀ ਕੀਤੀ ਪੰਜ ਸਾਲ, ਉਹਦੀਆਂ ਸਾਰੀਆਂ ਜਿੰਨੀਆਂ ਗ੍ਰਾਂਟਾਂ ਆਈਆਂ, ਨਰੇਗਾ ਦੀ ਗ੍ਰਾਂਟ ਆਈ ਆ, ਮਜ਼ਦੂਰਾਂ ਦੇ ਪੈਸੇ ਖਾਦੇ ਆ, ਇੱਕ ਕਰੋੜ ਤੇ ਸੱਤਰ ਲੱਖ ਰੁਪਈਆ ਜਿਹੜੀ ਬ੍ਰਹਮਪੁਰਾ ਸਾਹਿਬ ਨੇ ਇਹਨਾਂ ਨੂੰ ਗ੍ਰਾਂਟ ਦਿੱਤੀ ਆ, ਬਾਦਲ ਸਾਹਿਬ ਜਿਹੜੀ ਸੰਗਤ ਦਰਸ਼ਨ ਦੱਸ ਕੇ ਗਏ ਆ, ਉਹ ਸਾਰਿਆਂ ਦੀ ਜਾਂਚ ਹੋਣੀ ਚਾਹੀਦੀ ਆ। ਜਿਹੜੇ ਮੜੀਆਂ ਦੇ ਵੀ ਇਹਨੇ ਕੁਝ ਲੱਕੜਾਂ ਲੁੱਕੜਾਂ ਵੇਚੀਆਂ ਵਾ, ਜਾਂ ਮਤਲਬ ਇੱਕ ਲੱਖ ਰੁਪਈਆ ਦਾ ਕਹਿ ਰਹੇ ਆ ਕਿ ਇਹਨੂੰ ਬਾਹਰੋਂ ਨਿੱਜੀ ਜਿਹੜੀ ਸਹਾਇਤਾ ਆਈ ਆ ਇੰਟਰਲੋਕ ਲਾਉਣ ਲਈ, ਉਹ ਕਿਤੇ ਵੀ ਲੱਗੀ ਨਹੀਂ ਗੀ। ਇਹ ਸਾਰੀਆਂ ਜਿਹੜੀਆਂ ਗ੍ਰਾਂਟਾਂ ਵਾ ਇਹਨਾਂ ਦੀ ਜਾਂਚ ਹੋਣੀ ਚਾਹੀਦੀ ਆ। ਪੂਰਾ ਮਤਲਬ ਪੰਜਾਂ ਸਾਲਾਂ ਦੀ ਪਤਾ ਲੱਗੇ ਕਿ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋਵੇ। ਪਿੰਡ ਨੂੰ ਗੁੰਮਰਾਹ ਕਰ ਰਹੇ ਆ, ਪਿੰਡ ਨੂੰ ਪਤਾ ਲੱਗੇ ਵੀ ਇਹਨਾਂ ਨੇ ਕੀ ਕੁਝ ਕੀਤਾ ਵਾ। ਦੋ ਗੱਲਾਂ ਮੈਂ ਹੋਰ ਕਰਨੀਆਂ। ਇੱਕ, ਇਹਨਾਂ ਨੇ ਕੰਮ ਕੀਤਾ ਕਿ ਜਿਹੜੇ ਪਿੰਡਾਂ ਦੀਆਂ ਪਿੰਡ ਦੀਆਂ ਕੁੜੀਆਂ ਜਿਹੜੀ ਪਿੰਡਾਂ ਦੇ ਵਿੱਚ ਹੀ ਜਿਹੜਾ ਗੁੰਡਾਗਰਦੀ ਦੇ ਨਾਲ ਉਹ ਬਹਾ ਦਿੱਤੀਆਂ ਗਈਆਂ ਵਾ, ਇਹ ਇਹਨਾਂ ਨੇ ਪਿੰਡ ਦਾ ਵਿਕਾਸ ਦਾ ਕੰਮ ਜਿਹੜਾ ਇੱਦਾਂ ਦੇ ਕਰ ਰਹੇ ਆ। ਸੋ ਜਿਹੜੇ ਬਾਕੀ ਆ ਹੋਰ ਵੀ ਬਹੁਤ ਸਾਰੀਆਂ ਇਹ ਜਿਹੜੀਆਂ ਧਮਕੀਆਂ ਦੇ ਰਹੇ ਆ, ਉਹ ਸਾਰੀਆਂ ਜਿਹੜੀਆਂ ਧਮਕੀਆਂ ਦੇ ਨਾਲ ਮੈਨੂੰ ਜਿਹੜੀ ਪਰੇਸ਼ਾਨੀ ਆ, ਜੇ ਮੇਰਾ ਕੋਈ ਹਾਦਸਾ ਵਾਪਰਦਾ ਤੇ ਪਰਮਜੀਤ ਸਿੰਘ, ਗੁਰਭੇਜ ਸਿੰਘ ਤੇ ਇਹਨਾਂ ਦੇ ਪੰਦਰਾਂ ਬੰਦੇ ਹੋਰ ਜਿਹੜੇ ਆ, ਸਾਰੀ ਪਾਰਟੀ ਜਿਹੜੀ ਮੈਨੂੰ ਟੈਨਸ਼ਨ ਦੇਣ ਤੇ ਲੱਗੀ ਹੋਈ ਆ, ਜੇ ਮੇਰਾ ਨੁਕਸਾਨ ਹੋਇਆ ਤੇ ਸਾਰੇ ਜ਼ਿੰਮੇਵਾਰ ਹੋਣਗੇ।
ਹਾਂਜੀ ਭਾਈ, ਕੀ ਨਾਮ ਤੁਹਾਡਾ ਜੀ?
ਮੇਰਾ ਨਾਮ ਤੀਂਦਰ ਸਿੰਘ ਜੀ, ਵਾਸੀ ਜਾਮਾਰਾਏ। ਮੈਂ ਦੱਸਣਾ ਚਾਹੁੰਦਾ ਕਿ ਇਹ ਸਰਪੰਚ ਜਿਹੜੀਆਂ ਵੀਡੀਓ ਪਾਉਂਦਾ ਵਾ, ਇਹਨੂੰ ਸਰਪੰਚੀ ਦੀ ਇੰਨੀ ਲਾਲਸਾ ਵਾ ਕਿ ਸੱਤ ਤੋਂ ਬਾਰਾਂ ਦੇ ਵਿੱਚ ਅਸੀਂ ਮੈਂਬਰਾਂ ਤੋਂ ਚੁਣੇ ਗਏ ਹਾਂ। ਮੇਰੇ ਨਾਲ ਚਾਰ ਮੈਂਬਰ ਸੀ, ਤਿੰਨ ਮੈਂਬਰ ਐਸੀ ਅਤੇ ਦੋ ਇਹਦੇ। ਇਹਨੇ ਇੰਨਾ ਲਾਲਚ ਕੀਤਾ ਕਿ ਢਾਈ ਢਾਈ ਸਾਲ ਪਾਲ ਸਿੰਘ ਨੂੰ ਨਾਲ ਲੈ ਕੇ ਸਰਪੰਚੀ ਬਣਾਈ। ਉਹ ਤੋਂ ਬਾਅਦ 'ਚ ਫਿਰ ਸਰਪੰਚੀ ਆਈ। ਇਹਨੂੰ ਡਰ ਸੀਗਾ ਕਿ ਬੌਬੀ ਨੇ ਫਿਰ ਖਲੋ ਜਾਣਾ। ਇਹਨੇ ਮੇਰੇ 'ਤੇ ਅੱਧਾ ਕਿਲੋ ਨਸ਼ੀਲਾ ਪਾਊਡਰ ਪਵਾ ਕੇ ਅਤੇ ਮੈਨੂੰ ਜੇਲ੍ਹ 'ਚ ਘੱਲਿਆ। ਉਸ ਜੇਲ੍ਹ ਦੀ ਟੈਨਸ਼ਨ ਨਾਲ ਮੇਰਾ ਬਾਪੂ ਚੌਦਾਂ ਦੇ ਵਿੱਚ ਪੂਰਾ ਹੋਇਆ। ਅਤੇ ਆਹ ਜਿਹੜੇ ਅੱਜ ਕਹਿਣ ਡਿਆ ਵਾ, ਇਹ ਬੇਬੁਨਿਆਦ ਆ। ਇਹਨਾਂ ਨੂੰ ਅਸਲ ਟੈਨਸ਼ਨ ਆ, ਉਹਨਾਂ ਦਾ ਨੂੰ ਕੋਈ ਫਿਕਰ ਨਹੀਂ ਆ। ਅਤੇ ਖਾਧੇ ਪੈਸੇ ਗਾੜੀ ਆਉਣ ਡਏ ਇਹਦੇ।
ਤੁਹਾਡੇ ਤੇ ਜਿਹੜਾ ਪਰਚਾ ਪਾਇਆ, ਨਜਾਇਜ਼ ਪਾਇਆ ਜੀ?
ਹੰਡਰਡ ਪਰਸੈਂਟ ਨਜਾਇਜ਼ ਹੀ, ਸਾਰਾ ਪਿੰਡ ਗਾਲਾਂ ਕੱਢਦਾ ਸੀ।
ਠੀਕ ਹੈ।
ਹਾਂਜੀ, ਕੀ ਨਾਂ ਤੁਹਾਡਾ ਤੇ ਕਿਹੜਾ ਪਿੰਡ ਹੈ ਜੀ?
ਮੇਰਾ ਨਾਂ ਜੀ ਜਸਮੇਲ ਸਿੰਘ ਆ, ਪਿੰਡ ਜਾਮਾਰਾਏ ਆ।
ਕੀ ਮਾਮਲਾ ਸਾਰਾ ਜਿਹੜਾ ਇੱਕ ਸਰਪੰਚ ਵੱਲੋਂ ਤੁਹਾਡੇ ਤੇ ਦੋਸ਼ ਲਾਏ ਜਾ ਰਹੇ?
ਉਹ ਸਰਾਸਰ ਗਲਤ ਦੋਸ਼ ਲਾਉਣ ਡਿਆ ਵਾ, ਇਹਦੇ ਵਿੱਚ ਕੋਈ ਸਾਡੀ ਕੋਈ ਗਲਤੀ ਨਹੀਂ ਗੀ, ਐਵੇਂ ਜਾਣ ਕੇ ਦੋਸ਼ ਲਾਉਣ ਡਿਆ ਵੀ ਆ ਮੇਰੇ ਪਿਓ ਦੇ ਜ਼ਿੰਮੇਵਾਰ ਆ। ਇਹ ਆ ਪਿਓ ਇਹਦਾ ਤਾਂ ਪਹਿਲੋਂ ਦਾ ਹੀ ਬਿਮਾਰ ਆ ਅਤੇ
ਸਰਪੰਚ ਸਾਹਿਬ ਦਾ ਵੀਡੀਓ 'ਚ ਕਹਿਣਾ ਕਿ ਮੈਂ ਸਮਰਥਨ ਦੇ ਨਾਲ ਸਰਪੰਚ ਬਣਿਆ।
ਨਹੀਂ, ਕੋਈ ਸਮਰਥਨ ਦੇ ਨਾਲ ਨਹੀਂ ਇਹ ਸਰਪੰਚ ਬਣਿਆ। ਇਹ ਮੇਰੇ ਘਰ ਦੇ ਲਾਗੇ ਬੂਥ ਲੱਗਾ ਸੀ, ਮੈਂ ਵੀ ਇਹਨਾਂ ਦੇ ਨਾਲ ਹਾਂ। ਇਹਨਾਂ ਲਾਗੇ ਗੁਰੂ ਦਸਾਂ ਗੁਰੂਆਂ ਦੀ ਫੋਟੋ ਰੱਖੀ ਆ, ਉੱਤੇ ਹੱਥ ਰਖਾ ਕੇ ਸਹੁੰ ਖਵਾਉਂਦੇ ਸੀ ਅਤੇ ਇੱਕ ਵੋਟ ਦਾ ਹਜ਼ਾਰ ਰੁਪਈਆ ਦਿੰਦੇ ਸੀ ਅਤੇ ਹੋਰ ਨਸ਼ਾ ਪੱਤਾ ਸਭ ਕੁਛ ਵਰਤਿਆ ਵਾ। ਇਹ ਆਂਦੇ ਅਸੀਂ ਨਸ਼ੇ ਤੋਂ ਰਹਿਤ ਹਾਂ। ਭਾਈਚਾਰਾ ਇਹ ਖਰਾਬ ਕਰਨ ਡਿਆ, ਮੈਂਬਰ ਕੋਈ ਨਹੀਂ ਭਾਈਚਾਰਾ ਖਰਾਬ ਕਰਨ ਡਿਆ।
ਕੀ ਮੰਗ ਕੀ ਕਰਦੇ ਜੀ?
ਹਾਂਜੀ, ਮੰਗ ਅਸੀਂ ਕਰਦੇ ਹਾਂ ਵੀ ਆਹ ਜਿਹੜਾ ਸਾਡੇ 'ਤੇ ਦੋਸ਼ ਲਾਇਆ ਇਹ ਸਰਾਸਰ ਗਲਤ ਵਾ,
ਬੇਬੁਨਿਆਦ।
ਬੇਬੁਨਿਆਦ। ਅਤੇ ਆਹ ਦੂਜਾ ਮਾਰਾ ਜਿਹੜਾ ਇਹਨਾਂ ਨੇ ਗ੍ਰਾਂਟਾਂ ਆਈਆਂ, ਜੋ ਸਰਪੰਚ ਰਿਹਾ ਕੁਲਦੀਪ ਸਿੰਘ, ਉਹਨਾਂ ਦੀ ਪ੍ਰਤੱਖ ਜਾਂਚ ਹੋਣੀ ਚਾਹੀਦੀ ਆ। ਜਿਹੜੀਆਂ ਇਹਨਾਂ ਸਿਵਿਆਂ ਦੀਆਂ ਲੱਕੜਾਂ ਵੇਚੀਆਂ, ਸਭ ਕੁਛ ਜਾਂਚ ਹੋਣੀ ਚਾਹੀਦੀ ਆ, ਕਿੱਥੇ ਲੱਗਾ ਕਿੱਥੇ ਨਹੀਂ ਲੱਗਾ। ਇਹ 'ਤੇ ਪਰਚਾ ਵੀ ਪਹਿਲੋਂ ਹੋਇਆ ਇੱਕ,
ਕਿਸ ਚੀਜ਼ ਦਾ ਪਰਚਾ ਹੋਇਆ?
ਇਹਦੇ ਲੱਕੜਾਂ ਵੇਚਣ ਦਾ ਪਰਚਾ ਹੋਇਆ।
ਹਾਂਜੀ, ਕੀ ਨਾਂ ਤੁਹਾਡਾ ਜੀ ਤੇ ਕਿਹੜਾ ਪਿੰਡ ਹੈ ਜੀ?
ਮੇਰਾ ਨਾਮ ਹਰਜੀਤ ਸਿੰਘ,
ਕਿਹੜਾ ਪਿੰਡ ਹੈ ਜੀ?
ਜਾਮਾ ਰਾਏ।
ਕੀ ਕਹਿਣਾ ਚਾਹੋਗੇ ਕਿ ਜਿਹੜਾ ਪਿੰਡ ਦਾ ਸਰਪੰਚ ਕਹਿ ਰਿਹਾ ਹੈ ਕਿ ਮੈਨੂੰ ਜਿਹੜਾ ਪਿੰਡ ਦਾ ਵਿਕਾਸ ਨਹੀਂ ਕੀਤਾ ਜਾ
ਪਹਿਲਾਂ ਦੇ ਸਰਪੰਚ ਹੀ ਨਹੀਂ ਹੈਗਾ।
ਬਿਲਕੁਲ ਗਲਤ ਆ। ਪਹਿਲਾਂ ਸਰਪੰਚ ਇਹਦਾ ਪਿਓ, ਇਹਦੀ ਜਿਹੜੀ ਨੂੰਹ ਆ, ਉਹਦਾ ਸਹੁਰਾ ਸਰਪੰਚ ਰਿਹਾ ਕੁਲਦੀਪ ਸਿੰਘ, ਜੋ ਕਿ ਕਰੋੜਾਂ ਦੀ ਗ੍ਰਾਂਟ ਆਈ ਆ ਤੇ ਉਹ ਉਹਨੇ ਇਹਨੇ ਸਭ ਕਿਤੇ ਨਹੀਂ ਲਾਈ। ਕ- ਕੱਚੀਆਂ ਇੱਟਾਂ ਤੇ ਪੈਨਸ਼ਨਾਂ, ਜਿਹੜੀ ਸੀ ਪਹਿਲੀ ਪੈਨਸ਼ਨ ਜਿਹੜੀ ਸੀ ਉਹ ਸਰਪੰਚ ਦੀ ਹੁੰਦੀ ਸੀਗੀ,
ਵਿਧਵਾ ਦੇ
ਵਿਧਵਾ ਦੀ, ਬੁਢਾਪਾ ਦੀ।
ਉਹਨਾਂ ਦਾ ਜਿਹੜਾ ਪਿਤਾ ਬਿਮਾਰ, ਉਹ ਕਹਿ ਰਿਹਾ ਕਿ ਜੇ ਉਹਨੂੰ ਕੁਝ ਹੋ ਜਾਂਦਾ ਹੈ ਤੇ ਇਹ ਜ਼ਿੰਮੇਵਾਰ ਹੋਣਗੇ।
ਉਹ ਸਰ ਪਹਿਲਾਂ ਹੀ ਆਲਰੇਡੀ ਬਿਮਾਰ ਰਹਿ ਰਿਹਾ, ਪੰਜ ਸੱਤ ਸਾਲ ਤੋਂ ਬਿਮਾਰ ਰਹਿ ਰਿਹਾ। ਹੁਣ ਤਾਂ ਉਹਦਾ ਕੋਈ ਲੈਣ ਦੇਣ ਨਹੀਂ, ਉਹ ਹਸਪੀਟਲ ਆਪਣਾ ਇਲਾਜ ਕਰਾਉਣ ਰਿਹਾ। ਇਹਦੇ ਨਾਲ ਇਹਦੇ ਨਾਲ ਕੀ ਤਲਕਵਾ ਦਾ ਕੋਈ ਮਤਲਬ ਨਹੀਂ ਹੈਗਾ। ਸਿਰਫ ਇਹ ਆਪਣੀ ਛਵੀ ਨੂੰ ਬਚਾਉਣ ਵਾਸਤੇ ਇਹਨੂੰ ਪੰਚਾਇ ਜਿਹੜੇ ਮੈਂਬਰ ਆ ਉਹ ਸਮਰਥਨ ਨਹੀਂ ਦੇਣ ਡਏ ਤੇ ਉਹ ਉਹਨੂੰ ਡ- ਉਹਨਾਂ ਨੂੰ ਡਰਾ ਕੇ ਆਪਣੇ ਨਾਲ ਕਰਨ ਦੀ ਕੋਸ਼ਿਸ਼ ਕਰਨ ਡਿਆ, ਗੁੱਟੋਂ ਫੜ ਕੇ ਲੈ ਲੈ ਕੇ ਜਾਣ ਡਿਆ।
ਉਹਨਾਂ ਨੂੰ ਡਰਾਉਣ ਵਾਸਤੇ।
ਲੇਕਿਨ ਉਹਦੇ ਵਿੱਚ ਇਹ ਉਹ ਜਿਹੜਾ ਸ- ਕੁਲਦੀਪ ਸਿੰਘ ਦਾ ਕੋਈ ਲੈਣ ਦੇਣ ਨਹੀਂ ਹੈਗਾ। ਦੂਸਰੀ ਗੱਲ ਇਹ ਆ ਕਿ ਅੱਜ ਦੇ ਪੇਪਰ ਵਿੱਚ ਆਇਆ ਕਿ ਪਰਮਜੀਤ ਸਿੰਘ ਸਰਪੰਚ, ਪਰਮਜੀਤ ਸਿੰਘ ਸਰਪੰਚ ਹੈ ਹੀ ਨਹੀਂ। ਸਰਪੰਚ ਉਹਦੀ ਹਰਜੀਤ ਕੌਰ ਆ, ਪਰਮਜੀਤ ਦੇ ਘਰ ਵਾਲੀ।
ਹਾਂਜੀ, ਕੀ ਨਾਂ ਤੁਹਾਡਾ ਜੀ ਤੇ ਕਿਹੜਾ ਪਿੰਡ ਹੈ ਜੀ?
ਮੇਰਾ ਨਾਮ ਪਰਮਜੀਤ ਸਿੰਘ ਹੈ ਜੀ, ਪਿੰਡ ਜਾਮਾਰਾਏ ਆ। ਪਿਛਲੀ ਜਿਹੜੀ ਹੁਣ ਮ- ਸਰਪੰਚ ਦੀ ਇਲੈਕਸ਼ਨ ਹੋਈ ਹੈ, ਮੇਰੇ ਮਿਸਿਸ ਚੁਣੇ ਗਏ ਆ, ਮਿਸਿਸ ਹਰਜੀਤ ਕੌਰ।
ਇੱਕ ਤੁਹਾਡੇ ਪਿੰਡ ਦੇ ਸਾਬਕਾ ਸਰਪੰਚ ਪਾਲ ਸਿੰਘ ਨੇ ਕਿਹਾ ਹੈ ਕਿ ਮੀਡੀਆ ਸਾਹਮਣੇ ਪਰਮਜੀਤ ਸਿੰਘ ਨੇ ਕਿਹਾ ਹੈ ਕਿ ਮੇਰੇ ਪਿਤਾ ਡਿਪਰੈਸ਼ਨ 'ਚ ਹੈ, ਜੇ ਉਹਨਾਂ ਨੂੰ ਕੁਝ ਹੋ ਜਾਂਦਾ ਹੈ ਤੇ ਇਹ ਜ਼ਿੰਮੇਵਾਰ ਹੋਣਗੇ। ਪਰ ਉਹਨਾਂ ਨੇ ਅੱਜ ਪ੍ਰੈਸ ਕਾਨਫਰੰਸ ਕਰਕੇ ਕਿਹਾ ਹੈ ਕਿ ਸਾਡਾ ਪਰਮਜੀਤ ਸਿੰਘ ਦੇ ਪਿਤਾ ਦੇ ਨਾਲ ਕੋਈ ਲੈਣਾ ਦੇਣਾ ਨਹੀਂ।
ਨਹੀਂ ਜੀ, ਇਹ ਗੱਲ ਸੱਚੀ ਆ, ਲੈਣਾ ਦੇਣਾ ਬਹੁਤ ਆ ਸਰਪੰਚ ਸਾਹਿਬ ਦੇ ਨਾਲ, ਕਿਉਂਕਿ ਪਿਛਲੀ ਇਲੈਕਸ਼ਨ ਦੇ ਵਿੱਚ ਮੇਰੇ ਫਾਦਰ ਸਾਹਿਬ ਉਹਨਾਂ ਨੇ ਇਹਨਾਂ ਦੀ ਬਹੁਤ ਜ਼ਿਆਦਾ ਮਦਦ ਕੀਤੀ ਸੀ। ਇਹਨਾਂ ਨੂੰ ਸਰਪੰਚ ਬਣਾਉਣ ਦੇ ਵਿੱਚ ਪਾਲ ਸਿੰਘ ਉਹਨਾਂ ਦਾ, ਮੇਰਾ ਪਿਤਾ ਜੀ ਦਾ ਬਹੁਤ ਜ਼ਿਆਦਾ ਯੋਗਦਾਨ ਸੀ।
ਉਹਨਾਂ ਤੋਂ ਇਹੋ ਉਮੀਦ ਰੱਖਦੇ ਹੋਏ ਕਿ ਯਾਰ ਕਿ ਇਹ ਸਾਡੇ ਨਾਲ ਯੋਗਦਾਨ ਦੇਣਗੇ, ਉਹ ਜਦੋਂ ਉਹਨਾਂ ਨੇ ਯੋਗਦਾਨ ਨਹੀਂ ਦਿੱਤਾ ਤੇ ਉਲਟਾ ਜਿਹੜੇ ਹੈਗੇ ਮੈਂਬਰ ਸਾਹਿਬਾਨ ਬਣੇ ਆ, ਚਾਰ ਸਰਬਸੰਮਤੀ ਨਾਲ ਚੁਣੇ ਗਏ ਆ, ਦੂਸਰੇ ਆ ਤੇ ਉਹਨਾਂ ਦੀ ਅਗਵਾਈ ਕਰ ਰਹੇ ਆ। ਤੇ ਇਹ ਗੱਲ ਸਹੀ ਆ ਕਿ ਉਹਨਾਂ ਨੂੰ ਜਿਹੜਾ ਟੈਨਸ਼ਨ ਦੇਣ ਦੇ ਵਿੱਚ ਜਾਂ ਉਹਨਾਂ ਦੇ ਬਿਮਾਰ ਹੋਣ ਦੇ ਵਿੱਚ ਪਾਲ ਸਿੰਘ ਉਹਨਾਂ ਦਾ ਬਹੁਤ ਵੱਡਾ ਯੋਗਦਾਨ ਆ।
ਇੱਕ ਉਹਨਾਂ ਦਾ ਕਹਿਣਾ ਹੈ ਕਿ ਮਨਰੇਗਾ ਮਜ਼ਦੂਰਾਂ ਕੋਲੋਂ ਕੰਮ ਕਰਵਾ ਕੇ ਲੱਖਾਂ ਰੁਪਈਆ ਦਾ ਘਪਲਾ ਕੀਤਾ, ਉਹਨਾਂ ਨੂੰ ਪੈਸੇ ਨਹੀਂ ਦਿੱਤੇ।
ਨਹੀਂ ਜੀ, ਅੱਜ ਤੋਂ ਬਾਰਾਂ ਸਾਲ ਹੋ ਗਏ ਆ ਸਰਪੰਚੀ ਦੇ, ਦੁਬਾਰਾ ਗਿਆਰਾਂ ਸਾਲ ਦੇ ਨੀਅਰ ਅਬਾਊਟ ਦੋ ਸਰਪੰਚੀ ਦੀਆਂ ਟਰਮਾਂ ਲੰਘ ਚੁੱਕੀਆਂ, ਪਰ ਫਿਰ ਵੀ ਸਰਕਾਰ ਕੋਲ ਰਿਕਾਰਡ ਮੌਜੂਦ ਆ। ਉਸ ਟਾਈਮ ਵੀ ਇੱਕ ਸਿੰਗਲ ਮਜ਼ਦੂਰ ਵੀ ਆ ਕੇ ਕੁਛ ਨਹੀਂ ਕਹਿ ਸਕਦਾ ਕਿ ਸਾਨੂੰ ਪੈਸੇ ਨਹੀਂ ਮਿਲੇ। ਜਿਹੜੀਆਂ ਪੈਨਸ਼ਨਾਂ ਆਉਂਦੀਆਂ ਸੀ ਬੈਂਕ 'ਚ ਬਾਅਦ 'ਚ ਆਉਂਦੀਆਂ, ਫਾਦਰ ਸਾਹਿਬ ਮੇਰੇ ਪਹਿਲਾਂ ਜਿਹੜੇ ਘਰ ਪਏ ਹੁੰਦੇ ਬਜ਼ੁਰਗ, ਉਹਨਾਂ ਨੂੰ ਘਰ ਜਾ ਕੇ ਦੇ ਕੇ ਆਉਂਦੇ ਸੀ। ਲੇਬਰ ਦਾ ਪੈਸਾ ਹਰ ਇੱਕ ਰੁਪਈਏ ਰੁਪਈਏ ਦਾ ਮੇਰੇ ਫਾਦਰ ਸਾਹਿਬ ਕੋਲ ਹਿਸਾਬ ਆ। ਜਿੰਨੇ ਸਰਪੰਚ ਅੱਜ ਤੱਕ ਬਣੇ ਹੋਏ ਆ, ਮੇਰੇ ਹਿਸਾਬ ਨਾਲ ਉਹਨਾਂ ਨੇ ਕੋਈ ਕਿਸੇ ਨੇ ਇੰਨਾ ਰਿਕਾਰਡ ਨਹੀਂ ਮੇਨਟੇਨ ਕੀਤਾ ਹੋਣਾ ਜਿੰਨਾ ਮੇਰੇ ਫਾਦਰ ਸਾਹਿਬ ਕੋਲ ਰਿਕਾਰਡ ਮੌਜੂਦ ਆ। ਅਸੀਂ ਇਕੱਲਾ ਇਕੱਲਾ ਰਿਕਾਰਡ ਪੇਸ਼ ਕਰ ਸਕਦੇ ਹਾਂ। ਅਤੇ ਜੇ ਉਲਟਾ ਜੇ ਮੰਨ ਲਓ ਕਿ ਹੁਣ ਇਹ ਦੋਸ਼ ਲਾ ਰਿਹਾ ਕਿ ਲੱਖਾਂ ਰੁਪਈਏ ਦਾ ਘਪਲਾ ਕੀਤਾ, ਅਤੇ ਇਹਦੇ ਉੱਤੇ ਇੱਕ ਹੋਰ ਮਾਨਹਾਨੀ ਦਾ ਹੋਊਗਾ ਜੀ। ਅਸੀਂ ਰਿਕਾਰਡ ਸਾਰਾ ਪੇਸ਼ ਕਰਾਂਗੇ। ਜੇ ਅਸੀਂ ਗਲਤ ਸਿੱਧ ਹੋਏ, ਸਰਕਾਰ ਸਾਨੂੰ ਸਜ਼ਾ ਦੇਵੇ, ਅਤੇ ਜੇ ਨਹੀਂ ਅਸੀਂ ਗਲਤ ਸਿੱਧ ਨਹੀਂ ਹੁੰਦੇ, ਜੇ ਅਸੀਂ ਪੈਸੇ ਖਾਦੇ ਸਿੱਧ ਨਹੀਂ ਹੁੰਦੇ, ਤੇ ਫਿਰ ਇਹਦਾ ਜਵਾਬ ਪਾਲ ਸਿੰਘ ਨੂੰ ਦੇਣਾ ਪਊਗਾ।
ਜਿਹੜੀ ਘਪਲੇਬਾਜ਼ੀ ਦੇ ਉਹ ਦੋਸ਼ ਲਾ ਰਹੇ ਬੇਬੁਨਿਆਦ ਹੈ ਜੀ?
ਬਿਲਕੁਲ ਜੀ, ਸੌ ਪਰਸੈਂਟ ਬੇਬੁਨਿਆਦ ਆ।
ਇਸ ਤੋਂ ਫਿਰ ਅੱਗੇ ਤੁਸੀਂ ਹੁਣ ਕੀ ਕਰੋਗੇ ਜੀ, ਜਿਹੜੇ ਤੁਹਾਡੇ ਤੇ ਦੋਸ਼ ਲੱਗ ਰਹੇ?
ਅਸੀਂ ਤੇ ਸਾਰੀ ਦੋਸ਼ਾਂ ਵਾਲੀ ਗੇਮ ਅੱਜ ਬੰਦ ਕਰਨੀ ਚਾਹੁੰਦੇ ਹਾਂ। ਮੇਰੇ ਮੈਂ ਸਮਝ ਰਿਹਾ ਕਿ ਮੇਰੇ ਪਿੰਡ ਦੀ ਬਹੁਤ ਜ਼ਿਆਦਾ ਬਦਨਾਮੀ ਹੋ ਰਹੀ ਆ। ਦੋਸ਼ ਜਿਹੜੀ ਬਲੇਮ ਗੇਮ ਚੱਲਣ ਡਈ ਹੈ, ਇਹ ਚੱਲਦੀ ਰਹਿਣੀ ਆ। ਮੈਂ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਕਿ ਜਿਹੜੀ ਦੋ ਬਲੇਮ ਗੇਮ ਆਪਾਂ ਖਤਮ ਕਰੀਏ ਅਤੇ ਪਿੰਡ ਦਾ ਅੱਗੇ ਵਿਕਾਸ ਕਰੀਏ। ਜਿਹੜੇ ਮੈਂਬਰ ਚੁਣੇ ਗਏ ਉਹ ਆਪਣੀ ਜ਼ਿੰਮੇਵਾਰੀ ਸਾਂਭਣ। ਚਾਰ ਮੈਂਬਰ ਸਰਬਸੰਮਤੀ ਨਾਲ ਚੁਣੇ ਗਏ ਸੀ। ਉਹਨਾਂ ਸਾਰੇ ਪਿੰਡ ਨੂੰ ਕਿਹਾ ਸੀ, ਵਾਅਦਾ ਕੀਤਾ ਸੀ ਕਿ ਛੇ ਸਰਪੰਚਾਂ ਦੇ ਵਿੱਚੋਂ ਜਿਹੜਾ ਵੀ ਜਿੱਤ ਜੂਗਾ ਅਸੀਂ ਉਹਦੇ ਨਾਲ ਚੱਲਣਾਂਗੇ। ਅਸੀਂ ਸਾਰਿਆਂ ਨੂੰ ਨੌ ਦੇ ਨੌ ਮੈਂਬਰਾਂ ਨੂੰ ਅਸੀਂ ਨਾਲ ਰਲ ਕੇ ਚੱਲਣਾ ਚਾਹੁੰਦੇ ਹਾਂ। ਮੈਂ ਦੁਬਾਰਾ ਅਪੀਲ ਕਰਦਾ, ਮੈਂ ਪਰਸੋਂ ਵੀ ਵੀਡੀਓ ਪਾਈ ਸੀ, ਪਹਿਲਾਂ ਵੀ ਤਿੰਨ ਚਾਰ ਵਾਰੀ ਸਾਰਿਆਂ ਨੂੰ ਅਪੀਲ ਕਰ ਚੁੱਕਾ ਕਿ ਤੁਸੀਂ ਰਲ ਕੇ ਚੱਲੋ, ਆਪਾਂ ਪਿੰਡ ਚੋਂ ਨਫ਼ਰਤ ਖਤਮ ਕਰੀਏ। ਮੈਂ ਸਰਦਾਰ ਮਨਜਿੰਦਰ ਸਿੰਘ ਲਾਲਪੁਰਾ ਐਮ ਐਲ ਏ ਸਾਹਿਬ ਨੂੰ ਵੀ ਜਾ ਕੇ ਕਹਿ ਕੇ ਆਇਆ ਅੱਜ ਤੋਂ ਦੋ ਤਿੰਨ ਮਹੀਨੇ ਪਹਿਲਾਂ ਕਿ ਮੇਰੇ ਪਿੰਡ ਦੇ ਵਿੱਚੋਂ ਮਿਹਰਬਾਨੀ ਕਰਕੇ ਨਫ਼ਰਤ ਖਤਮ ਕਰ ਦਿਓ, ਤੇ ਲਾਲਪੁਰਾ ਸਾਹਿਬ ਕਹਿੰਦੇ ਕਿੱਦਾਂ ਕਰ ਸਕਦੇ ਹਾਂ, ਤੇ ਮੈਂ ਕਿਹਾ ਤੁਸੀਂ ਇਸ ਵੇਲੇ ਮੁਖੀ ਜੋ ਤੇ ਤੁਸੀਂ ਕਰ ਸਕਦੇ ਹੋ। ਤਾਂ ਮੈਂ ਦੁਬਾਰਾ ਲਾਲਪੁਰਾ ਸਾਹਿਬ ਨੂੰ ਅਪੀਲ ਕਰਦਾ ਕਿ ਮੇਰੇ ਪਿੰਡ ਚੋਂ ਨਫ਼ਰਤ ਖਤਮ ਕਰੋ। ਜਿਹੜੇ ਕੁਛ ਲੋਕ ਪੰਜ ਸੱਤ ਗੁੰਮਰਾਹ ਕਰ ਰਹੇ ਆ, ਤੁਸੀਂ ਪਿੰਡ 'ਚ ਆ ਕੇ ਵੈਰੀਫਿਕੇਸ਼ਨ ਕਰ ਲਓ ਕਿ ਜਿਨ੍ਹਾਂ ਨੇ ਦੋ ਹਜ਼ਾਰ ਬਾਈ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਵੋਟਾਂ ਪਾਈਆਂ ਸੀ, ਅੱਸੀ ਪਰਸੈਂਟ ਤੋਂ ਉੱਤੇ ਲੋਕ ਮੇਰੇ ਨਾਲ ਸਹਿਮਤ ਆ।